ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਰਾਜਾ ਸੀ। ਇੱਕ ਵਾਰ ਰਾਜਾ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਵਾਸਤੇ ਗਿਆ। ਰਾਜੇ ਦੇ ਨਾਲ ਸੈਨਾ ਵੀ ਸੀ। ਅਚਾਨਕ ਰਾਜੇ ਦੇ ਅੱਗੋਂ ਇੱਕ ਹਿਰਨ ਨਿਕਲਿਆ। ਰਾਜੇ ਨੇ ਹਿਰਨ ਦਾ ਪਿੱਛਾ ਕੀਤਾ। ਜਿਹੜਾ ਹਿਰਨ ਸੀ, ਉਹ ਕਾਫੀ ਦੂਰ ਨਿਕਲ ਗਿਆ ਅਤੇ ਰਾਜਾ ਵੀ ਹਿਰਨ ਦਾ ਪਿੱਛਾ ਕਰਦਾ ਰਿਹਾ ਤੇ ਪਿੱਛਾ ਕਰਦੇ ਕਰਦੇ ਰਾਜਾ ਆਪਣੀ ਸੈਨਾ ਨਾਲੋਂ ਵਿਛੜ ਗਿਆ। ਉਸ ਦੀ ਸੈਨਾ ਕਾਫੀ ਜ਼ਿਆਦਾ ਪਿੱਛੇ ਰਹਿ ਗਈ। ਹਿਰਨ ਭੱਜ ਗਿਆ, ਪਰ ਰਾਜਾ ਸੀ ਜਿਹੜਾ, ਉਹਨੇ ਕਾਫੀ ਦੇਰ ਤੱਕ ਹਿਰਨ ਦਾ ਪਿੱਛਾ ਕੀਤਾ, ਪਰ ਹੁਣ ਰਾਜਾ ਥੱਕ ਚੁੱਕਾ ਸੀ। ਗਰਮੀ ਬਹੁਤ ਜ਼ਿਆਦਾ ਸੀ ਤੇ ਰਾਜੇ ਨੂੰ ਪਿਆਸ ਲੱਗੀ ਹੋਈ ਸੀ। ਪਾਣੀ ਤੋਂ ਬਿਨਾਂ ਰਾਜੇ ਦਾ ਬੁਰਾ ਹਾਲ ਸੀ, ਭਾਵ ਕਿ ਕਿਤੇ ਵੀ ਰਾਜੇ ਨੂੰ ਪਾਣੀ ਨਹੀਂ ਮਿਲਿਆ। ਉਸ ਜੰਗਲ ਦੇ ਵਿੱਚ ਇੱਕ ਲੁਹਾਰ ਰਹਿੰਦਾ ਸੀ। ਉਹ ਲੁਹਾਰ ਆਪਣਾ ਕੰਮ ਕਰ ਰਿਹਾ ਸੀ। ਅਚਾਨਕ ਰਾਜੇ ਨੇ ਲੁਹਾਰ ਕੋਲੋਂ ਪਾਣੀ ਮੰਗਿਆ। ਉਸ ਲੁਹਾਰ ਨੇ ਰਾਜੇ ਦਾ ਬੜਾ ਸਵਾਗਤ ਕੀਤਾ, ਬੜੀ ਆਓ ਭਗਤ ਕੀਤੀ। ਉਸ ਲੁਹਾਰ ਨੇ ਰਾਜੇ ਨੂੰ ਠੰਡਾ ਪਾਣੀ ਪਿਆਇਆ, ਭਾਵ ਕਿ ਜਲ ਪਿਆਇਆ। ਜਲ ਪੀ ਕੇ ਰਾਜਾ ਤ੍ਰਿਪਤ ਹੋ ਗਿਆ, ਉਸ ਦੀ ਪਿਆਸ ਬੁਝ ਗਈ, ਕਿਉਂਕਿ ਉਸ ਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੋਈ ਸੀ। ਉਸ ਦੀ ਪਿਆਸ ਬੁਝ ਗਈ। ਰਾਜਾ ਬੜਾ ਖੁਸ਼ ਹੋਇਆ। ਉਸ ਰਾਜੇ ਨੇ ਪੱਤਰ ਉੱਤੇ ਕੁਝ ਲਿਖ ਕੇ, ਭਾਵ ਕਿ ਇੱਕ ਚਿੱਠੀ ਤੇ ਕੁਝ ਲਿਖ ਕੇ ਉਹ ਪੱਤਰ ਲੁਹਾਰ ਨੂੰ ਦੇ ਦਿੱਤਾ ਅਤੇ ਰਾਜੇ ਨੇ ਕਿਹਾ ਕਿ ਜਦੋਂ ਵੀ ਤੈਨੂੰ ਸਮਾਂ ਮਿਲੇ, ਤੂੰ ਮੇਰੇ ਦਰਬਾਰ ਵਿੱਚ ਆਵੀਂ, ਮੈਂ ਤੈਨੂੰ ਬਹੁਤ ਵੱਡਾ ਇਨਾਮ ਦੇਵਾਂਗਾ, ਕਿਉਂਕਿ ਅੱਜ ਤੂੰ ਮੈਨੂੰ ਪਾਣੀ ਪਿਆ ਕੇ ਬਹੁਤ ਚੰਗਾ ਕੀਤਾ। ਮੈਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੋਈ ਸੀ, ਪਾਣੀ ਨਾਲ ਮੇਰਾ ਬੁਰਾ ਹਾਲ ਸੀ। ਜੇ ਮੈਨੂੰ ਪਾਣੀ ਨਾ ਮਿਲਦਾ ਤਾਂ ਮੇਰੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਜਾਣੀ ਸੀ। ਜਦੋਂ ਵੀ ਤੈਨੂੰ ਸਮਾਂ ਮਿਲੇ, ਤੂੰ ਮੇਰੇ ਰਾਜ ਵਿੱਚ ਆਵੀਂ, ਮੈਂ ਤੈਨੂੰ ਬਹੁਤ ਵੱਡਾ ਇਨਾਮ ਦੇਵਾਂਗਾ। ਇੰਨੇ ਨੂੰ ਰਾਜੇ ਦੇ ਸੈਨਿਕ ਵੀ ਆ ਗਏ, ਭਾਵ ਕਿ ਰਾਜੇ ਦੀ ਸੈਨਾ ਵੀ ਆ ਗਈ ਅਤੇ ਰਾਜਾ ਸ਼ਿਕਾਰ ਕਰਕੇ ਆਪਣੇ ਮਹਿਲਾਂ ਨੂੰ ਵਾਪਸ ਚਲਾ ਗਿਆ।
ਕਾਫੀ ਦਿਨ ਬੀਤ ਗਏ। ਇੱਕ ਦਿਨ ਲੁਹਾਰ ਨੂੰ ਯਾਦ ਆਇਆ ਕਿ ਰਾਜੇ ਨੇ ਮੈਨੂੰ ਇੱਕ ਚਿੱਠੀ, ਇੱਕ ਪੱਤਰਿਕਾ ਦਿੱਤੀ ਸੀ ਤੇ ਰਾਜੇ ਨੇ ਕਿਹਾ ਸੀ ਕਿ ਮੇਰੇ ਕੋਲ ਆਵੀਂ, ਮੈਂ ਤੈਨੂੰ ਬਹੁਤ ਵੱਡਾ ਇਨਾਮ ਦੇਵਾਂਗਾ। ਉਹ ਲੁਹਾਰ ਰਾਜੇ ਦੇ ਦਰਬਾਰ ਵਿੱਚ ਪਹੁੰਚ ਗਿਆ। ਜਦੋਂ ਰਾਜੇ ਨੇ ਉਸ ਲੁਹਾਰ ਨੂੰ ਦੇਖਿਆ ਤਾਂ ਰਾਜੇ ਨੂੰ ਗੱਲ ਯਾਦ ਆ ਗਈ ਕਿ ਇਸ ਨੇ ਮੈਨੂੰ ਪਾਣੀ ਪਿਆਇਆ ਸੀ, ਇਸ ਨੇ ਮੈਨੂੰ ਜੀਵਨ ਦਾਨ ਦਿੱਤਾ ਸੀ। ਭਾਵ ਕਿ ਅਗਰ ਇਹ ਮੈਨੂੰ ਪਾਣੀ ਨਾ ਪਿਆਉਂਦਾ ਤਾਂ ਮੇਰਾ ਬੁਰਾ ਹਾਲ ਹੋ ਜਾਣਾ ਸੀ। ਇਸ ਨੇ ਮੈਨੂੰ ਇੱਕ ਹਿਸਾਬ ਦਾ ਜੀਵਨ ਦਾਨ ਦਿੱਤਾ ਹੈ। ਮੈਂ ਇਸ ਨੂੰ ਅਮੀਰ ਬਣਾ ਦੇਵਾਂਗਾ, ਇਸ ਦੀ ਗਰੀਬੀ ਸਦਾ ਵਾਸਤੇ ਦੂਰ ਕਰ ਦੇਵਾਂਗਾ। ਫਿਰ ਰਾਜੇ ਨੇ ਉਸ ਲੁਹਾਰ ਨੂੰ ਆਪਣਾ ਚੰਦਨ ਦਾ ਜਿਹੜਾ ਬਾਗ ਸੀ, ਇੱਕ ਬਹੁਤ ਵੱਡਾ ਬਾਗ ਸੀ, ਉਸ ਨੇ ਚੰਦਨ ਦਾ ਜੋ ਬਾਗ ਸੀ ਲੁਹਾਰ ਨੂੰ ਦੇ ਦਿੱਤਾ ਅਤੇ ਰਾਜੇ ਨੇ ਕਿਹਾ ਕਿ ਅੱਜ ਤੋਂ ਬਾਅਦ ਤੂੰ ਇਸ ਬਾਗ ਦਾ ਮਾਲਕ ਹੋਵੇਂਗਾ, ਇਹ ਬਾਗ ਤੇਰਾ ਹੋਵੇਗਾ। ਉਹ ਬੜਾ ਖੁਸ਼ ਹੋਇਆ। ਹੁਣ ਉਸ ਬਾਗ ਵਿੱਚ ਮਣਾਂ ਦੇ ਹਿਸਾਬ ਨਾਲ ਚੰਦਨ ਦੀ ਲੱਕੜੀ ਸੀ, ਪਰ ਉਸ ਲੁਹਾਰ ਨੂੰ ਚੰਦਨ ਦੀ ਕੀਮਤ ਬਾਰੇ ਪਤਾ ਨਹੀਂ ਸੀ ਬਈ ਚੰਦਨ ਦੀ ਲੱਕੜੀ ਇੰਨੀ ਜ਼ਿਆਦਾ ਕੀਮਤੀ ਹੁੰਦੀ ਹੈ। ਉਸ ਨੇ ਉਸ ਚੰਦਨ ਦੀ ਲੱਕੜੀ ਨੂੰ ਕੋਇਲਾ ਬਣਾ ਦਿੱਤਾ, ਭਾਵ ਕਿ ਲੱਕੜੀ ਕੱਟ-ਕੱਟ ਕੇ ਉਸ ਨੂੰ ਕੋਇਲਾ ਬਣਾ ਦਿੱਤਾ ਅਤੇ ਕੋਇਲੇ ਦੇ ਰੂਪ ਵਿੱਚ ਉਹ ਰੋਜ਼ ਬਾਜ਼ਾਰ ਵਿੱਚ ਵੇਚ ਦਿੰਦਾ ਸੀ। ਇਸ ਪ੍ਰਕਾਰ ਉਸਨੇ ਸਾਰੀ ਲੱਕੜ ਹੌਲੀ-ਹੌਲੀ ਕਰਕੇ, ਹੌਲੀ-ਹੌਲੀ ਕਰਕੇ ਕੋਇਲਾ ਬਣਾ ਬਣਾ ਕੇ ਬਾਜ਼ਾਰ ਵਿੱਚ ਵੇਚ ਦਿੱਤੀ। ਬਾਗ ਸਾਰਾ ਖਾਲੀ ਹੋ ਗਿਆ। ਉੱਥੇ ਬਹੁਤ ਜ਼ਿਆਦਾ ਲੱਕੜ ਸੀ, ਬਾਗ ਸਾਰਾ ਖਾਲੀ ਹੋ ਗਿਆ। ਇੱਕ ਦਿਨ ਕੀ ਹੋਇਆ, ਰਾਜੇ ਨੂੰ ਚੰਦਨ ਦੀ ਲੋੜ ਪੈ ਗਈ। ਉਸ ਨੇ ਇੱਕ ਆਪਣੇ ਸੈਨਿਕ ਨੂੰ ਭੇਜਿਆ ਅਤੇ ਕਿਹਾ ਕਿ ਤੁਸੀਂ ਲੁਹਾਰ ਕੋਲ ਜਾ ਕੇ ਚੰਦਨ ਦੀ ਥੋੜ੍ਹੀ ਜਿਹੀ ਲੱਕੜੀ ਲੈ ਆਓ ਤੇ ਜੋ ਵੀ ਪੈਸਾ ਉਸਦਾ ਬਣਦਾ ਹੋਵੇ ਉਸ ਨੂੰ ਪੈਸਾ ਦੇ ਦਿਓ।
ਜਦੋਂ ਉਹ ਸੈਨਿਕ ਲੁਹਾਰ ਦੇ ਕੋਲ ਪਹੁੰਚਿਆ, ਉਸ ਨੇ ਲੁਹਾਰ ਕੋਲੋਂ ਚੰਦਨ ਦੀ ਲੱਕੜ ਮੰਗੀ। ਚੰਦਨ ਦੀ ਲੱਕੜ ਖਤਮ ਹੋ ਚੁੱਕੀ ਸੀ, ਕਿਉਂਕਿ ਲੁਹਾਰ ਨੇ ਸਾਰੀ ਚੰਦਨ ਦੀ ਲੱਕੜੀ ਵੱਢ ਕੇ ਉਸਦਾ ਕੋਲਾ ਬਣਾ ਕੇ ਵੇਚ ਦਿੱਤੀ ਸੀ। ਲੁਹਾਰ ਕਹਿਣ ਲੱਗਾ ਕਿ ਮੈਂ ਚੰਦਨ ਦੀ ਲੱਕੜੀ ਸਾਰੀ ਕੋਲੇ ਦੇ ਰੂਪ 'ਚ ਵੇਚ ਦਿੱਤੀ ਹੈ। ਉਹ ਸੈਨਿਕ ਬੜਾ ਹੈਰਾਨ ਹੋਇਆ। ਉਹ ਰਾਜੇ ਦੇ ਕੋਲ ਗਿਆ। ਉਸਨੇ ਰਾਜੇ ਨੂੰ ਕਿਹਾ ਕਿ ਉਸ ਲੁਹਾਰ ਨੇ ਸਾਰੀ ਚੰਦਨ ਦੀ ਲੱਕੜ ਕੋਲੇ ਦੇ ਰੂਪ ਵਿੱਚ ਵੇਚ ਦਿੱਤੀ ਹੈ, ਭਾਵ ਕਿ ਉਸਦਾ ਕੋਲਾ ਬਣਾ ਕੇ ਵੇਚ ਦਿੱਤੀ ਹੈ। ਹੁਣ ਉਸ ਦੇ ਕੋਲੋਂ ਇੱਕ ਕੁਹਾੜੀ ਵਿੱਚ ਦਸਤਾ ਹੈ, ਜੋ ਕਿ ਉਹ ਦਸਤਾ ਚੰਦਨ ਦਾ ਹੈ, ਬਸ ਉਹੀ ਬਚਿਆ ਹੈ। ਰਾਜਾ ਕਹਿਣ ਲੱਗਾ, ਫਿਰ ਤੁਸੀਂ ਉਹ ਦਸਤਾ ਲੈ ਆਓ ਔਰ ਉਸ ਦੀ ਜਿੰਨੀ ਵੀ ਕੀਮਤ ਹੋਵੇ ਉਸ ਨੂੰ ਕੀਮਤ ਦੇ ਦਿਓ। ਕਹਿੰਦੇ ਨੇ ਜਦੋਂ ਉਸ ਦਸਤੇ ਨੂੰ ਕੁਹਾੜੀ ਕੱਢ ਕੇ ਲੋਹੇ ਦੀ ਤੋਲਿਆ ਗਿਆ ਤਾਂ ਰਾਜੇ ਨੇ ਉਸ ਨੂੰ 50,000 ਰੁਪਇਆ ਇਨਾਮ ਦਿੱਤਾ, ਭਾਵ ਕਿ ਉਸ ਦੀ ਕੀਮਤ ਦਿੱਤੀ 50,000 ਰੁਪਇਆ ਉਸ ਦਸਤੇ ਦੀ, ਜਿਹੜਾ ਤੋਲਿਆ ਗਿਆ ਸੋਨੇ ਦੇ ਰੂਪ ਵਿੱਚ ਉਸ ਨੂੰ 50,000 ਰੁਪਇਆ ਦਿੱਤਾ ਗਿਆ। ਜਦੋਂ ਉਹ ਦਸਤਾ ਤੋਲ ਕੇ 50,000 ਰੁਪਇਆ ਦਿੱਤਾ ਤਾਂ ਲੁਹਾਰ ਬੜਾ ਪਛਤਾਇਆ। ਉਸ ਨੂੰ ਆਪਣੇ ਤੇ ਬੜਾ ਜ਼ਿਆਦਾ ਗੁੱਸਾ ਆਇਆ ਕਿ ਚੰਦਨ ਦੀ ਲੱਕੜੀ ਇੰਨੀ ਜ਼ਿਆਦਾ ਮਹਿੰਗੀ ਹੁੰਦੀ ਹੈ, ਮੈਨੂੰ ਅੱਜ ਪਤਾ ਚੱਲਿਆ ਹੈ। ਮੈਂ ਤਾਂ ਮਣਾਂ ਦੇ ਹਿਸਾਬ ਨਾਲ ਚੰਦਨ ਦੀ ਲੱਕੜੀ ਨੂੰ ਕੋਇਲਾ ਬਣਾ ਕੇ ਵੇਚ ਦਿੱਤਾ ਹੈ, ਭਾਵ ਕਿ ਕੌਡੀਆਂ ਦੇ ਭਾਅ ਵੇਚ ਦਿੱਤੀ ਹੈ, ਪਰ ਮੈਨੂੰ ਨਹੀਂ ਪਤਾ ਸੀ ਕਿ ਇਹ ਚੰਦਨ ਦੀ ਲੱਕੜੀ ਇੰਨੀ ਜ਼ਿਆਦਾ ਮਹਿੰਗੀ ਹੁੰਦੀ ਹੈ। ਜੇ ਮੈਨੂੰ ਪਤਾ ਹੁੰਦਾ ਤਾਂ ਅੱਜ ਮੇਰੇ ਕੋਲੋਂ ਕਾਫੀ ਧਨ ਦੌਲਤ ਹੋਣਾ ਸੀ, ਮੈਂ ਅੱਜ ਬਹੁਤ ਜ਼ਿਆਦਾ ਅਮੀਰ ਹੋਣਾ ਸੀ, ਬਹੁਤ ਜ਼ਿਆਦਾ ਮੇਰੇ ਕੋਲ ਪੈਸਾ ਹੋਣਾ ਸੀ। ਉਹ ਆਪਣੇ ਕੀਤੇ ਤੇ ਬੜਾ ਪਛਤਾ ਰਿਹਾ ਸੀ, ਪਰ ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ ਸੀ, ਕਿਉਂਕਿ ਉਸਨੇ ਸਾਰੇ ਬਾਗ ਦੀ ਲੱਕੜੀ ਕੋਇਲੇ ਦੇ ਰੂਪ ਵਿੱਚ ਵੇਚ ਦਿੱਤੀ ਸੀ। ਇਸੇ ਪ੍ਰਕਾਰ ਜਿਹੜੇ ਸਾਨੂੰ ਸਵਾਸ ਮਿਲੇ ਨੇ, ਜੀਵਨ ਮਿਲਿਆ ਹੈ, ਇਹ ਵੀ ਬੜਾ ਜ਼ਿਆਦਾ ਕੀਮਤੀ ਹੈ। ਅਸੀਂ ਇਸ ਨੂੰ ਅਜਾਈ ਗਵਾ ਰਹੇ ਹਾਂ।
ਇਹ ਸਾਡਾ ਜੀਵਨ ਬੜਾ ਕੀਮਤੀ ਹੈ। ਸਾਡੇ ਸਵਾਸ ਬੜੇ ਕੀਮਤੀ ਨੇ। ਸਾਨੂੰ ਨਾਮ ਜਪਣਾ ਚਾਹੀਦਾ ਹੈ, ਗੁਰਬਾਣੀ ਪੜ੍ਹਨੀ ਚਾਹੀਦੀ ਹੈ। ਅਸੀਂ ਆਪਣੇ ਸਵਾਸਾਂ ਨੂੰ ਐਵੇਂ ਫਾਲਤੂ ਅਜਾਈ ਗਵਾ ਰਹੇ ਹਾਂ। ਸਾਨੂੰ ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ ਹੈ, ਨਾਮ ਜਪਣਾ ਚਾਹੀਦਾ ਹੈ।